ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਫਿਰ ਇੱਕ ਨਵੇਂ ਬਲੌਗ ਦਾ। ਅੱਜ ਚੱਲੇ ਹਾਂ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ, ਨਾਲ ਨੇ ਅਮਨ ਬਾਈ। ਕਿਵੇਂ ਅਮਨ, ਓਕੇ ਤਿਆਰੀ ਹੈ?
ਤੇ ਵਧੀਆ ਬਈ, ਤਿਆਰੀ ਆ ਪੂਰੀ। ਪਹਿਲੀ ਵਾਰ ਅਸੀਂ ਮੋਟਰਸਾਈਕਲ ਤੇ ਜਾ ਰਹੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ, ਤੇ ਬਾਕੀ ਅੱਜ ਵੀ ਕਾਫੀ ਸੰਗਤਾਂ ਜਾ ਰਹੀਆਂ ਨੇ ਟਰੈਕਟਰ ਟਰਾਲੀ ਲੈ ਕੇ।
ਹਾਂ, ਅੱਜ ਬਹੁਤ ਮਿਲਿਆ।
ਤੇ ਜਾ ਕੇ
ਤੇ ਅੱਜ ਅਸੀਂ ਚੱਲੇ ਬਾਈਕ ਤੇ, ਤੇ ਦੋਨੇ ਜਾਣੇ, ਤੇ ਸਾਰਾ ਰਸਤਾ ਵਗੈਰਾ ਜਾਂ ਜਿਵੇਂ ਜਿਵੇਂ ਅੱਗੇ ਦਾ ਬਲੌਗ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੱਲ ਵੀ ਅਮਨੇ, ਕਰ ਦਈਏ ਤਿਆਰੀ ਫਿਰ, ਗੱਡੀ ਆਪਣੀ ਰੈਡੀ ਆ। ਲਓ ਜੀ, ਪਹਿਲੀ ਸਟੇ ਹੋ ਚੁੱਕੀ ਆ ਸਾਡੀ ਮਹਿਲ ਕਲਾਂ, ਚਾਹ ਦਾ ਲੰਗਰ।
ਮਹਿਲ ਕਲਾਂ ਵਾਲੇ ਟੋਲ ਪਲਾਜ਼ੇ ਤੇ, ਕਿਉਂਕਿ ਇੱਧਰ ਦੀ ਜਾਵਾਂਗੇ ਇਸ ਵਾਰ ਵੀ।
ਇੱਥੇ ਟੋਲ ਹੁੰਦਾ ਸੀ ਪਹਿਲਾਂ। ਹਾਂ
ਸੇਵਾ ਚੱਲ ਰਹੀ ਹੈ ਲੰਗਰ ਦੀ,
ਹਾਂ ਹਾਂ, ਬਹੁਤ ਸੋਹਣਾ ਫੀਲ ਹੋ ਰਿਹਾ। ਕਿਵੇਂ ਲੱਗਦਾ ਅਮਨੇ ਤੈਨੂੰ, ਕਿਵੇਂ ਲੱਗਦਾ ਤੈਨੂੰ?
ਲੰਗਰ ਦੀ ਸੇਵਾ ਚੱਲ ਰਹੀ ਹੈ ਬਈ, ਵਧੀਆ ਲੱਗ ਰਿਹਾ ਵੀ। ਤੇ ਦਰਸ਼ਨ ਕਰਨ ਚੱਲੇ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ। ਇਸ ਵਾਰ ਨਾ ਅਸੀਂ ਇੱਧਰ ਮਹਿਲ ਕਲਾਂ ਵਿੱਚ ਦੀ ਹੋ ਕੇ ਜਾ ਰਹੇ ਹਾਂ, ਰਾਏਕੋਟ ਹੋ ਕੇ।
ਹਾਂ, ਰਾਏਕੋਟ, ਅਹਿਮਦਗੜ੍ਹ ਮੰਡੀ ਛਪਾ ਰਿਹਾ ਜਾਣਾ।
ਹਾਂ, ਉਧਰ ਦੀ ਹੋ ਕੇ ਲੰਘਾਂਗੇ ਆਪਾਂ।
ਚੰਗਾ, ਹਾਂ ਇਹ ਸਹੀ ਆ। ਹਾਂ ਚਲੋ ਚਾਹ ਚੂ ਪੀ ਕੇ ਅੱਗੇ ਵੱਧਦੇ ਆ। ਚਾਹ ਪਾਣੀ ਛਕ ਲਿਆ, ਚੱਲ ਆਪਣੇ ਚਾਲੇ ਪਾਈਏ, ਕਰ ਮੂੰਹ ਮਾ ਬੰਨ ਆਉਂਦਾ। ਅਗਲਾ ਪੜਾਅ ਆ ਗਿਆ ਹੁਣੇ,
ਅਗਲੇ ਪੜਾਅ ਤੇ ਰੁਕੇ ਆ ਬਈ ਤੁੰਗਾ ਖੇੜੀ ਪਿੰਡ,
ਅਗਲਾ ਪੜਾਅ ਆ ਗਿਆ। ਇਹ ਪਿੰਡ ਦਾ ਨਾਂ ਨਹੀਂ ਪਤਾ, ਤੁੰਗਾ ਹੇੜੀ। ਆਹ ਪਿੰਡ ਦਾ ਨਾਂ ਬੜਾ ਸੋਹਣਾ ਲੱਗਿਆ ਮੈਨੂੰ, ਹੱਸੂ। ਪਿੰਡ ਦਾ ਨਾਂ ਹੈ ਹੱਸੂ। ਕਿੰਨਾ ਸੋਹਣਾ ਨਾਂ, ਹੱਸੂ ਹੱਸੂ।
ਸਿਰਸਾ ਏਰੀਆ ਹਰਿਆਣੇ ਦਾ ਪਿੰਡ।
ਲਿਆ ਭਰਾ, ਕੀ ਹੋ ਗਿਆ, ਡਰ ਗਿਆ? ਲਿਆ ਭਰਾ, ਜਿਉਂਦਾ ਵਸਦਾ ਰਹੇ।
ਵੀਡੀਓ ਦੇਖੋ ਨਾ ਵੀਰੇ, ਵੀਡੀਓ ਕੀ ਚੈਨਲ ਹੈ ਵੀਰੇ?
ਹਾਂ ਹਾਂ, ਚੈਨਲ ਤੁਹਾਨੂੰ ਸਬਸਕ੍ਰਾਈਬ ਕਰਾ ਕੇ ਜਾਊਂਗਾ। ਆ ਕੱਟੀ ਲੈ ਵੀ, ਦਿਨ ਰਾਤ ਸੇਵਾ ਇੱਕ ਕਰਦੇ ਭਲਾ। ਕੀ ਨਾਮ ਵੀਰੇ ਤੇਰਾ? ਸੁਖਪ੍ਰੀਤ ਸਿੰਘ। ਤੂੰ ਮੇਰੇ ਬਲੌਗ 'ਚ ਆ ਗਿਆ, ਰੱਬ ਤੈਨੂੰ ਚੜ੍ਹਦੀ ਕਲਾ ਰੱਖੇ, ਠੀਕ ਹੈ? ਨਾਲ ਮੇਰਾ ਚੈਨਲ ਸਬਸਕ੍ਰਾਈਬ ਕਰ ਲਈ, ਠੀਕ ਹੈ? ਰਾੜਾ ਸਾਹਿਬ ਰੁਕ ਗਏ, ਨਮਸਤਕ ਹੋ ਗਏ ਜੀ। ਹੁਣ ਅੱਗੇ ਚੱਲਦੇ ਆ। ਅਮਨ ਵੀਰੇ ਚੱਲੀਏ ਬਾਈ ਹੁਣ ਆਪਾਂ ਅੱਗੇ।
ਹਾਂ ਬਈ, ਹਾਂਜੀ ਹਾਂਜੀ ਬਈ,
ਹਾਂ, ਰਾੜਾ ਸਾਹਿਬ ਮੱਥਾ ਟੇਕ ਲਿਆ, ਜ਼ਰੂਰੀ ਸੀ ਇੱਥੇ ਵੀ। ਤੇ ਹੁਣ ਅਸੀਂ ਵੱਧਦੇ ਹਾਂ ਅੱਗੇ, ਤੇ ਚਲੋ ਹੁਣ ਅੱਗੇ ਵੱਧਦੇ ਹਾਂ ਜੀ।
ਚਲੋ ਜੀ।
ਲਓ ਜੀ, ਪਹੁੰਚ ਗਏ ਫਤਿਹਗੜ੍ਹ ਸਾਹਿਬ, ਮੱਥਾ ਟੇਕਦੇ ਹਾਂ ਹੁਣ। ਹੁਣ ਮੱਥਾ ਟੇਕ ਲਿਆ, 2-2.5 ਘੰਟੇ ਚ ਆਪਣੇ 2-2.5 ਘੰਟੇ ਚ ਟੇਕਿਆ ਜਾਊ ਹਨਾ? ਹਨਾ।
ਬਾਕੀ ਸੰਗਤ ਕਿੰਨੀ?
ਹਾਂ, ਸੰਗਤ ਤਾਂ ਬਹੁਤ ਹੈ, 2-2.5 ਘੰਟੇ ਲੱਗ ਜਾਣਗੇ ਆਪਾਂ ਨੂੰ।
ਇੱਥੇ ਲਾਉਂਦਾ ਆਪਣੇ ਪਿੰਡ ਵਾਲੇ ਲੰਗਰ।
ਹਾਂ, ਆਪਣੇ ਪਿੰਡ ਵਾਲਾ ਤਾਂ ਸਾਇ ਜਿਹੜਾ ਦਾ।
ਨਾਲ ਇਹ ਸਾਂਝਾ ਜਿਹਾ ਉਹ ਲਾਉਣਗੇ ਬੋਰਡ।
ਹਾਂ।
ਖੜੇ।
ਸੋ ਕਰਕੇ ਜਿੱਥੇ ਵੈਸਾ
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸ੍ਰੀ ਅਕਾਲ। ਲਓ ਜੀ, ਮੱਥਾ ਟੇਕਿਆ ਗਿਆ, ਦੋਨੇ ਥਾਈਂ ਮੱਥਾ ਟੇਕਿਆ ਗਿਆ ਹੈਗਾ, ਠੰਡੇ ਬੁਰਜ 'ਚ ਵੀ, ਉਧਰ ਦਰਬਾਰ ਸਾਹਿਬ 'ਚ ਵੀ, ਭੋਰਾ ਸਾਹਿਬ 'ਚ ਵੀ। ਅਮਨ, ਮੱਥਾ ਟੇਕ ਲਿਆ, ਹੁਣ ਆਪਾਂ ਕਿੱਥੇ ਚੱਲੀਏ?
ਹਾਂ ਵੀ ਆਪਾਂ ਚੱਲਦੇ ਹਾਂ ਉੱਧਰ ਆਪਣੇ ਪਿੰਡ ਵਾਲੀ ਸੰਗਤ ਕੋਲੇ
ਹੁਣ ਆਪਾਂ ਅੱਗੇ ਚੱਲੀਏ। ਹਾਂ, ਉੱਥੇ ਚੱਲਦੇ ਹਾਂ ਤੇ ਪ੍ਰਸ਼ਾਦਾ ਪਾਣੀ ਛਕਦੇ।
ਪ੍ਰਸਾਦਾ ਪਾਣੀ ਛਕਦੇ ਹਾਂ।
ਇੱਕ ਰਹਿੰਦਾ ਆਪਣਾ ਉਧਰਲੇ ਜੋਤੀ ਸਰੂਪ ਗੁਰਦੁਆਰੇ ਮੱਥਾ ਟੇਕਣ ਵਾਲਾ, ਹਨਾ। ਤੇ ਚਲੋ ਕੇਰਾਂ ਚੱਲਦੇ ਹਾਂ। ਲੰਗਰ ਪਾਣੀ ਛਕੀਏ। ਪ੍ਰਸ਼ਾਦਾ ਫੜਾਂਗੇ ਤੈਨੂੰ ਪਹਿਲਾਂ। ਪ੍ਰਸ਼ਾਦਾ ਦੇ ਬੜਾ ਸੋਹਣਾ ਸਜਾਇਆ ਗੁਰਦੁਆਰਾ ਸਾਹਿਬ। ਫੋਟੋ ਕਰ ਲਈ।
ਉਹ ਆਪਣੇ ਨਿਹੰਗਾ ਸਿੰਘਾਂ ਹਾਂ, ਇੱਧਰ ਦੀ ਰਾਹ ਜਾਂਦਾ।
ਕਿੱਧਰ ਹੀ ਚੱਲ ਗਏ ਹੁਣ ਆਪਾਂ? ਚੱਲ ਵੀ ਇੱਕ ਬੰਦੇ ਇੱਕ ਟਰਾਲੀ ਲੱਭ ਗਈ। ਆਹ ਟਰਾਲੀ ਕਿਹੜੀ ਆਪਣੇ ਵਾਲੇ ਦੀ ਨਹੀਂ? ਇੱਥੇ ਕਿਹੜਾ ਪਤਾ ਲੱਗਦਾ ਕਿਹੜੀ ਟਰਾਲੀ ਕਿਹਦੀ ਕਿੱਥੇ ਆ। ਟਰਾਲੀ ਨਹੀਂ ਆਉਂਦੀ ਆਪਣੇ ਨੂੰ। ਹੈਗਾ ਰਾਹ ਉਹ ਆਪਣੇ ਭੀੜੇ ਭੀੜੇ ਗਲੇ ਵਿੱਚ ਦੀ ਲੰਘਣਾ ਪੈਂਦਾ। ਕਿੱਧਰ ਵੜ ਗਿਆ
ਲਾਈਟਾਂ 'ਚ ਬੁੱਝ ਬੁੱਝ ਜਾਂਦੀ, ਉਹ ਸੈਟਿੰਗ ਕਰਕੇ ਰੱਖਿਆ ਹੋਇਆ।
ਤੂੰ? ਕਿਵੇਂ ਆ?
ਠੀਕ ਹੈ ਜੀ,
ਚੜ੍ਹਦੀ ਕਲਾ।
ਪਾਪਾ ਇੱਥੇ ਉਧਰ ਭੈਣ।
ਜਮਾ ਚੜ੍ਹਦੀ ਕਲਾ।
ਲਓ ਜੀ, ਇਹ ਸੀ ਆਪਣੀ ਵੀਡੀਓ ਅੱਜ ਦੀ ਤੇ ਇੱਥੇ ਕਰਦੇ ਐਂਡ। ਰੱਬ ਰਾਖਾ।
ਤੇ ਵਧੀਆ ਦਰਸ਼ਨ ਕੀਤੇ, ਮੱਥਾ ਟੇਕ ਲਿਆ ਤੇ ਹੁਣ ਆਪਣੇ ਭਰਾ ਨੇ ਪਿੰਡ ਵਾਲੇ ਟਰਾਲੀਆਂ 'ਚ ਹੁਣ ਵੀ ਅਸੀਂ ਰੈਸਟ ਕਰਦੇ ਹਾਂ।
ਇੱਧਰ ਚਾਨਣ ਕਰ। ਟਰਾਲੀਆਂ ਸੈੱਟ ਕਰੀ ਜਾਂਦੇ ਆ ਹੁਣ ਸਾਰੇ। ਹੁਣ ਆਪਾਂ ਵੀ ਪੈਨੇ ਬਹਿੰਦੇ ਆ, ਮੱਥਾ ਟੇਕ ਆਂਦਾ। ਮਿਲਦੇ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।